ਪੰਜਾਬੀ ਉਹ ਫੇਰ ਕਹਿਣਗੇ ਬੂਟਾ ਗਾਲਾਂ ਕੱਢਦਾ ਵਾ। ਕਿਉਂ ਗਾਲਾਂ ਕੱਢਣ ਨੂੰ ਸਾਡਾ ਜੀ ਕਰਦਾ ਵਾ? ਹੁਣ ਐਮਪੀ ਦੇ ਵਿੱਚ, ਰਾਜਸਥਾਨ ਦੇ ਵਿੱਚ ਤੇ ਯੂਪੀ ਦੇ ਵਿੱਚ ਉੱਥੇ ਕਿਸਾਨਾਂ ਦੀਆਂ ਘਰ ਵਾਲੀਆਂ, ਉਹਨਾਂ ਦੀਆਂ ਕੁੜੀਆਂ, ਉਹਨਾਂ ਦੇ ਮੁੰਡੇ ਡੋਡਿਆਂ ਦੇ ਡੋਡਿਆਂ ਨੂੰ ਤੋੜਦੇ ਦੀਆਂ, ਫੀਮ ਲਾਉਂਦਿਆਂ ਦੀਆਂ ਟਿਕਟੌਕ ਤੇ ਵੀਡੀਓ ਬਣਾਉਂਦੇ ਨੇ, ਗਾਣੇ ਲਾ ਲਾ ਕੇ, ਰੀਲਾਂ ਲਾ ਲਾ ਕੇ ਮਿਲੀਅਨ ਦੇ ਵਿੱਚ ਉਹਨਾਂ ਨੂੰ ਆਪਣੇ ਫੇਸਬੁੱਕ ਆਈਡੀਆਂ ਤੇ ਪਾਉਂਦੇ ਨੇ ਤੇ ਲੋਕ ਮਿਲੀਅਨ ਦੇ ਵਿੱਚ ਦੇਖਦੇ ਨੇ। ਤੇ ਸਾਡੇ ਇੱਥੇ ਜੇ ਪੰਜਾਬ ਦੇ ਵਿੱਚ ਕੋਈ ਬੀਜ ਲੈਂਦਾ ਵਾ, ਪੁਲਿਸ ਵਾਲੇ ਇਦਾਂ ਉਹਨਾਂ ਨੂੰ ਪੇਸ਼ ਕਰਦੇ ਨੇ, ਜੇ ਫੜ ਲੈਂਦੇ ਨੇ ਦੋ ਚਾਰ ਬੂਟੇ, ਜਿਵੇਂ ਉਹਨਾਂ ਨੇ ਅਫਗਾਨਿਸਤਾਨ ਦਾ ਤਾਲਿਬ ਤਾਲਿਬਾਨੀ ਅੱਤਵਾਦੀ ਪੰਜਾਬ ਦੇ ਵਿੱਚੋਂ ਫੜ ਲਿਆ ਹੋਵੇ। ਇੰਨਾ ਧੱਕਾ ਹੋ ਰਿਹਾ ਮੋਦੀ ਸਾਹਿਬ ਸਾਡੇ ਪੰਜਾਬ ਦੇ ਲੋਕਾਂ ਨਾਲ। ਮੋਦੀ ਸਾਹਿਬ, ਤੁਸੀਂ ਤਾਂ ਕਹਿੰਦੇ ਹੋ ਵੀ ਕਾਂਗਰਸ ਨੇ ਚੁਹੱਤਰ ਸਾਲ ਇਸ ਦੇਸ਼ ਤੇ ਰਾਜ ਕੀਤਾ, ਤਾਂ ਦੇਸ਼ ਲਈ ਇਹਨੇ ਬਹੁਤ ਜ਼ਿਆਦਾ ਕੰਡੇ ਬੀਜੇ ਨੇ, ਬਹੁਤ ਦੇਸ਼ ਦਾ ਨੁਕਸਾਨ ਕੀਤਾ ਵਾ। ਫਿਰ ਇਸ ਇਹ ਰਾਜੀਵ ਗਾਂਧੀ ਉਹ ਉੱਨੀ ਸੌ ਪਚਾਸੀ ਦੇ ਵਿੱਚ ਐਨਡੀਸੀਪੀ ਐਕਟ ਲੈ ਕੇ ਆਇਆ ਸੀਗਾ, ਜਿਹੜਾ ਸਾਨੂੰ ਪੰਜਾਬੀਆਂ ਨੂੰ ਇੱਕ ਕ੍ਰਾਈਮ ਪੇਸ਼ਾ ਸਿੱਧ ਕਰਨ ਤੇ ਲੱਗੇ ਹੋਏ ਨੇ ਇਹ। ਮੋਦੀ ਸਾਹਿਬ, ਤੁਸੀਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ। ਤੁਸੀਂ ਪੰਜਾਬ ਬੀਜੇਪੀ ਦਾ ਨਾਲ ਸੈਂਟਰ ਦੀ ਸੈਂਟਰ ਦੀ ਟੀਮ ਪੰਜਾਬ ਦੇ ਵਿੱਚ ਭੇਜੋ। ਕਿਵੇਂ ਤੁਸੀਂ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਤੇ ਤੇਈ ਸ਼ਹਿਰਾਂ ਦੇ ਵਿੱਚ ਮਿਲੀਅਨ ਲੋਕਾਂ ਦੇ ਦਿਲ ਜਿੱਤ ਸਕਦੇ ਹੋ? ਤੇ ਜਿਹੜਾ ਸਾਨੂੰ ਇਹ ਸਰਾਪ ਦਿੱਤਾ ਵਾ ਰਾਜੀਵ ਗਾਂਧੀ ਨੇ ਐਨਡੀਸੀਪੀ ਐਕਟ ਦਾ, ਜਿਹਦੇ ਨਾਲ ਸਾਡੀ ਨੌਜਵਾਨੀ ਨੂੰ ਇੱਕ ਅਪਰਾਧੀਆਂ ਦੀ ਸ਼੍ਰੇਣੀ ਦੇ ਵਿੱਚ ਲਿਆ ਖੜਾ ਕਰਦਾ ਇਹ ਕਾਨੂੰਨ, ਉਹ ਕਾਨੂੰਨ ਦੇ ਵਿੱਚ ਸਾਨੂੰ ਕੱਢ ਦੇਂਗੇ ਉਹ ਤਾਂ ਮਿਲੀਅਨ ਲੋਕਾਂ ਦੇ ਦਿਲ ਜਿੱਤ ਲੈਂਗੇ ਉਹ। ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚ ਸੌ ਪੰਜਾਹ ਘਰਾਂ 'ਚ ਸਿੱਧੀ ਐਂਟਰੀ ਕਰੇਗੇ ਉਹ। ਬੀਜੇਪੀ ਸਾਹਿਬ, ਪੰਜਾਬ ਦੀ ਬੀਜੇਪੀ ਅੱਜ ਤੁਹਾਡੀ ਰਣਨੀਤੀਕਾਰ ਨਹੀਂ, ਤੁਸੀਂ ਆਪਣੇ ਕੋਈ ਸੈਂਟਰ ਦੇ ਬੰਦੇ ਨੂੰ ਭੇਜੋ ਜਿਹੜਾ ਕਿ ਰਣਨੀਤੀਕਾਰ ਹੈ। ਕਿਵੇਂ ਤੁਸੀਂ ਪੰਜਾਬ ਦੇ ਲੋਕਾਂ ਦੇ ਦਿਲ ਜਿੱਤ ਸਕਦੇ ਹੋ? ਦੂਜੇ ਸੂਬਿਆਂ ਦੇ ਵਿੱਚ ਲੋਕ ਰੀਲਾਂ ਪਾਉਂਦੇ ਨੇ, ਵੀਡੀਓ ਬਣਾਉਂਦੇ ਨੇ ਘਰ ਵਾਲੀਆਂ ਨਾਲ, ਆਪਣੀਆਂ ਕੁੜੀਆਂ ਦੇ ਨਾਲ, ਆਪਣੇ ਮੁੰਡਿਆਂ ਦੇ ਨਾਲ, ਤੇ ਸਾਡੇ ਇੱਥੇ ਬੂਟੇ ਫੜੇ ਜਾਣ ਉਹਨੂੰ ਇੱਕ ਏਦਾਂ ਪੇਸ਼ ਕਰਦੀ ਹੈ ਪੁਲਿਸ ਜਿਵੇਂ ਉਹਨੇ ਬਹੁਤ ਜ਼ਿਆਦਾ ਏ ਕੇ ਸੰਤਾਲੀ ਦੇ ਨਾਲ ਫੜਿਆ ਗਿਆ ਹੋਵੇ। ਮੋਦੀ ਸਾਹਿਬ, ਮੈਂ ਫੇਰ ਕਹਿਣਾ ਵਾਂ, ਇੱਕ ਚੁਹੱਤਰ ਸਾਲਾਂ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ। ਤੁਸੀਂ ਤਾਂ ਚਲੋ ਹੁਣ ਦੋ ਵਾਰੀ ਪ੍ਰਧਾਨ ਮੰਤਰੀ ਬਣੇ ਹੋ, ਪਰ ਤੁਸੀਂ ਤਾਂ ਪੰਜਾਬ ਦੇ ਨਾਲ ਇਨਸਾਫ ਕਰ ਦਿਓ। ਤੁਸੀਂ ਤਾਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ ਮੋਦੀ ਸਾਹਿਬ। ਐਮਪੀ ਦੇ ਜਦ ਕਿਸਾਨਾਂ ਨੇ ਵਿੱਤ ਮੰਤਰੀ ਨੂੰ ਮਿਲਿਆ ਵੀ ਐਨਡੀਸੀਪੀ ਐਕਟ ਦੇ ਵਿੱਚੋਂ ਡੋਡਿਆਂ ਨੂੰ ਬਾਹਰ ਕੱਢੋ, ਫਿਰ ਮੋਦੀ ਸਾਹਿਬ ਹੁਣ ਲੋਕ ਸਭਾ ਦੀਆਂ ਚੋਣਾਂ ਨੇ, ਤੁਸੀਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ। ਜੋ ਚੁਹੱਤਰ ਸਾਲਾਂ ਸੱਤਰ ਸਾਲਾਂ ਦੇ ਵਿੱਚ ਕਾਂਗਰਸ ਨਹੀਂ ਕਰ ਸਕੀ, ਇਹ ਤੁਸੀਂ ਹੁਣ ਕਰ ਸਕਦੇ ਹੋ। ਪੰਜਾਬ ਦੇ ਮਿਲੀਅਨ ਲੋਕਾਂ ਦੇ ਦਿਲਾਂ ਦੇ ਵਿੱਚ ਵੱਸ ਸਕਦੇ ਹੋ ਤੁਸੀਂ, ਕਿਉਂਕਿ ਇੱਕ ਡੋਡਿਆਂ ਦੇ ਲਾਗੂ ਹੋਣ ਨਾਲ, ਐਨਡੀਸੀਪੀ ਦੇ ਦੇ ਡੋਡਿਆਂ ਦੇ ਵਿੱਚੋਂ ਨਿਕਲਣ ਨਾਲ ਕਿੱਥੇ ਸਾਡੇ ਤਲਾਕਾਂ ਦੀ ਗਿਣਤੀ ਘਟੂਗੀ, ਕਿੱਥੇ ਸਾਡੇ ਕ੍ਰਾਈਮ ਘਟਣਗੇ, ਕਿੱਥੇ ਸਾਡੀਆਂ ਜੇਲ੍ਹਾਂ ਖਾਲੀ ਹੋਣਗੀਆਂ, ਜਿੱਥੇ ਸਾਡੇ ਲੁੱਟਾਂ ਖੋਹਾਂ ਘਟਣਗੀਆਂ, ਜਿੱਥੇ ਸਾਡੇ ਬੇਬੀ ਟਿਊਬ ਸੈਂਟਰਾਂ ਤੇ ਠੱਲ ਪਊਗੀ, ਜਿੱਥੇ ਸਾਡੇ ਅਸੀਂ ਕ੍ਰਾਈਮ ਪੇਸ਼ਾ ਤੋਂ ਇੱਕ ਕਾਨੂੰਨ ਦੀ ਧਾਰਾ ਦੇ ਵਿੱਚ ਆਵਾਂਗੇ।
ਸਾਡੇ ਲਈ ਤਾਂ ਇੱਕ ਉਹ ਕੰਮ ਹੋ ਜਾਊਗਾ ਜਿਹੜਾ ਕਿ ਹੁਣ ਅਸੀਂ ਲਗਭਗ ਚਾਲੀ ਸਾਲਾਂ ਤੋਂ ਅਸੀਂ ਇੱਕ ਅਪਰਾਧੀਆਂ ਦੀ ਸ਼੍ਰੇਣੀ ਦੇ ਵਿੱਚ ਆਉਨੇ ਆ। ਪਾਈਆ ਡੋਡੇ ਭੁੱਕੀ ਰੱਖਣ ਤੇ ਸਾਡੇ ਤੇ ਪਰਚਾ ਹੋ ਜਾਂਦਾ, ਬਾਹਰਲੇ ਸੂਬਿਆਂ ਦੇ ਵਿੱਚ ਲੋਕ ਰੀਲਾਂ ਬਣਾ ਰਹੇ ਨੇ ਮੋਦੀ ਸਾਹਿਬ। ਇਹਦੇ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਪੰਜਾਬ ਦੇ ਲੋਕ ਤੁਹਾਡੇ ਵੱਲ ਹੀ ਝਾਕ ਰਹੇ ਨੇ ਵੀ ਤੁਸੀਂ ਕਾਂਗਰਸ ਦੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਸੁਧਾਰੋਗੇ। ਜੋ ਚੁਹੱਤਰ ਸਾਲਾਂ ਦੇ ਵਿੱਚ ਕੋਈ ਕੇਂਦਰ ਦੀ ਸਰਕਾਰ ਪੰਜਾਬੀਆਂ ਦੇ ਦਿਲ ਨਹੀਂ ਜਿੱਤ ਸਕਦੀ, ਇਸ ਨਾਲ ਤੁਸੀਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ। ਤੇ ਕਰਕੇ ਅਸੀਂ ਵੀ ਤੁਹਾਡੇ ਨਾਲ ਖੜਾਂਗੇ ਮੋਦੀ ਸਾਹਿਬ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਆਪਣੀ ਕੇਂਦਰੀ ਟੀਮ ਨੂੰ ਭੇਜੋ ਤੇ ਐਨਡੀਸੀ ਐਕਟ ਦੇ ਵਿੱਚ ਡੋਡਿਆਂ ਨੂੰ ਬਾਹਰ ਕੱਢੋ ਤੇ ਦੇਖਿਓ ਸਹੀ ਪੰਜਾਬ ਦਾ ਕੱਲਾ ਕੱਲਾ ਜਿਹੜਾ ਹਰੇਕ ਪਿੰਡ ਦੇ ਵਿੱਚ ਪੰਜਾਹ ਸੌ ਵੋਟ ਬੈਂਕ ਤੁਹਾਡੀ ਪੱਕੀ ਆ। ਨਾਲੇ ਸਾਡਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੋਊਗਾ, ਫਿਰ ਅਸੀਂ ਮੰਨਾਂਗੇ ਵੀ ਜਿਹੜਾ ਸੱਤਰ ਸਾਲ ਕਾਂਗਰਸ ਨੇ ਸਾਡੇ ਨਾਲ ਹੁਣ ਤੱਕ ਪੰਜਾਬ ਨਾਲ ਧੱਕਾ ਕੀਤਾ, ਇੱਕ ਮੋਦੀ ਆ ਜਿਹਨੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਸੁਣਿਆ ਵਾ ਤੇ ਆਵਾਜ਼ ਨੂੰ ਸੁਣ ਕੇ ਉਹ ਫੈਸਲਾ ਕੀਤਾ ਵਾ ਜਿਹੜਾ ਸੱਤਰ ਸਾਲਾਂ ਦੇ ਵਿੱਚ ਸਰਕਾਰਾਂ ਨਹੀਂ ਕਰ ਸਕੀਆਂ। ਇਹਦੇ ਕਰਕੇ ਮੋਦੀ ਸਾਹਿਬ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਪੰਜਾਬ ਵੱਲ ਧਿਆਨ ਦਿਓ, ਸਾਨੂੰ ਅਪਰਾਧੀਆਂ ਦੀ ਸ਼੍ਰੇਣੀ ਦੇ ਵਿੱਚੋਂ ਕੱਢੋ, ਸਾਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਲੈ ਕੇ ਆਓ। ਅਸੀਂ ਵੀ ਇਸ ਦੇਸ਼ ਦਾ ਹਿੱਸਾ ਵਾਂ, ਅਸੀਂ ਕੋਈ ਪਾਕਿਸਤਾਨ ਦਾ ਹਿੱਸਾ ਨਹੀਂ। ਮੋਦੀ ਸਾਹਿਬ, ਪੰਜਾਬੀ ਉਹ ਫੇਰ ਕਹਿਣਗੇ ਬੂਟਾ ਗਾਲਾਂ ਕੱਢਦਾ ਵਾ। ਕਿਉਂ ਗਾਲਾਂ ਕੱਢਣ ਨੂੰ ਸਾਡਾ ਜੀ ਕਰਦਾ ਵਾ? ਹੁਣ ਐਮਪੀ ਦੇ ਵਿੱਚ, ਰਾਜਸਥਾਨ ਦੇ ਵਿੱਚ ਤੇ ਯੂਪੀ ਦੇ ਵਿੱਚ ਉੱਥੇ ਕਿਸਾਨਾਂ ਦੀਆਂ ਘਰ ਵਾਲੀਆਂ, ਉਹਨਾਂ ਦੀਆਂ ਕੁੜੀਆਂ, ਉਹਨਾਂ ਦੇ ਮੁੰਡੇ ਡੋਡਿਆਂ ਦੇ ਡੋਡਿਆਂ ਨੂੰ ਤੋੜਦਿਆਂ ਦੀਆਂ, ਫੀਮ ਲਾਉਂਦਿਆਂ ਦੀਆਂ ਟਿਕਟੌਕ ਤੇ ਵੀਡੀਓ ਬਣਾਉਂਦੇ ਨੇ, ਗਾਣੇ ਲਾ ਲਾ ਕੇ, ਰੀਲਾਂ ਲਾ ਲਾ ਕੇ ਮਿਲੀਅਨ ਦੇ ਵਿੱਚ ਉਹਨਾਂ ਨੂੰ ਆਪਣੇ ਫੇਸਬੁੱਕ ਆਈਡੀਆਂ ਤੇ ਪਾਉਂਦੇ ਨੇ ਤੇ ਲੋਕ ਮਿਲੀਅਨ ਦੇ ਵਿੱਚ ਦੇਖਦੇ ਨੇ। ਤੇ ਸਾਡੇ ਇੱਥੇ ਜੇ ਪੰਜਾਬ ਦੇ ਵਿੱਚ ਕੋਈ ਬੀਜ ਲੈਂਦਾ ਵਾ, ਪੁਲਿਸ ਵਾਲੇ ਏਦਾਂ ਉਹਨਾਂ ਨੂੰ ਪੇਸ਼ ਕਰਦੇ ਨੇ, ਜੇ ਫੜ ਲੈਂਦੇ ਨੇ ਦੋ ਚਾਰ ਬੂਟੇ, ਜਿਵੇਂ ਉਹਨਾਂ ਨੇ ਅਫਗਾਨਿਸਤਾਨ ਦਾ ਤਾਲਿਬ ਤਾਲਿਬਾਨੀ ਅੱਤਵਾਦੀ ਪੰਜਾਬ ਦੇ ਵਿੱਚੋਂ ਫੜ ਲਿਆ ਹੋਵੇ। ਇੰਨਾ ਧੱਕਾ ਹੋ ਰਿਹਾ ਮੋਦੀ ਸਾਹਿਬ ਸਾਡੇ ਪੰਜਾਬ ਦੇ ਲੋਕਾਂ ਨਾਲ। ਮੋਦੀ ਸਾਹਿਬ, ਤੁਸੀਂ ਤਾਂ ਕਹਿੰਦੇ ਹੋ ਵੀ ਕਾਂਗਰਸ ਨੇ ਚੁਹੱਤਰ ਸਾਲ ਇਸ ਦੇਸ਼ ਤੇ ਰਾਜ ਕੀਤਾ, ਤਾਂ ਦੇਸ਼ ਲਈ ਇਹਨੇ ਬਹੁਤ ਜ਼ਿਆਦਾ ਕੰਡੇ ਬੀਜੇ ਨੇ, ਬਹੁਤ ਦੇਸ਼ ਦਾ ਨੁਕਸਾਨ ਕੀਤਾ ਵਾ। ਫਿਰ ਇਸ ਇਹ ਰਾਜੀਵ ਗਾਂਧੀ ਉਹ ਉੱਨੀ ਸੌ ਪਚਾਸੀ ਦੇ ਵਿੱਚ ਐਨਡੀਸੀਪੀ ਐਕਟ ਲੈ ਕੇ ਆਇਆ ਸੀਗਾ, ਜਿਹੜਾ ਸਾਨੂੰ ਪੰਜਾਬੀਆਂ ਨੂੰ ਇੱਕ ਕ੍ਰਾਈਮ ਪੇਸ਼ਾ ਸਿੱਧ ਕਰਨ ਤੇ ਲੱਗੇ ਹੋਏ ਨੇ ਇਹ। ਮੋਦੀ ਸਾਹਿਬ, ਤੁਸੀਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ। ਤੁਸੀਂ ਪੰਜਾਬ ਬੀਜੇਪੀ ਦਾ ਨਾਲ ਸੈਂਟਰ ਦੀ ਸੈਂਟਰ ਦੀ ਟੀਮ ਪੰਜਾਬ ਦੇ ਵਿੱਚ ਭੇਜੋ। ਕਿਵੇਂ ਤੁਸੀਂ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਤੇ ਤੇਈ ਸ਼ਹਿਰਾਂ ਦੇ ਵਿੱਚ ਮਿਲੀਅਨ ਲੋਕਾਂ ਦੇ ਦਿਲ ਜਿੱਤ ਸਕਦੇ ਹੋ? ਤੇ ਜਿਹੜਾ ਸਾਨੂੰ ਇਹ ਸਰਾਪ ਦਿੱਤਾ ਵਾ ਰਾਜੀਵ ਗਾਂਧੀ ਨੇ ਐਨਡੀਸੀਪੀ ਐਕਟ ਦਾ, ਜਿਹਦੇ ਨਾਲ ਸਾਡੀ ਨੌਜਵਾਨੀ ਨੂੰ ਇੱਕ ਅਪਰਾਧੀਆਂ ਦੀ ਸ਼੍ਰੇਣੀ ਦੇ ਵਿੱਚ ਲਿਆ ਖੜਾ ਕਰਦਾ ਇਹ ਕਾਨੂੰਨ, ਉਹ ਕਾਨੂੰਨ ਦੇ ਵਿੱਚ ਸਾਨੂੰ ਕੱਢ ਦੇਂਗੇ ਉਹ ਤਾਂ ਮਿਲੀਅਨ ਲੋਕਾਂ ਦੇ ਦਿਲ ਜਿੱਤ ਲੈਂਗੇ ਉਹ। ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚ ਸੌ ਪੰਜਾਹ ਘਰਾਂ 'ਚੋਂ ਸਿੱਧੀ ਐਂਟਰੀ ਕਰੇਗੇ ਉਹ। ਬੀਜੇਪੀ ਸਾਹਿਬ, ਪੰਜਾਬ ਦੀ ਬੀਜੇਪੀ ਅੱਜ ਤੁਹਾਡੀ ਰਣਨੀਤੀਕਾਰ ਨਹੀਂ, ਤੁਸੀਂ ਆਪਣੇ ਕੋਈ ਸੈਂਟਰ ਦੇ ਬੰਦੇ ਨੂੰ ਭੇਜੋ ਜਿਹੜਾ ਕਿ ਰਣਨੀਤੀਕਾਰ ਹੈ। ਕਿਵੇਂ ਤੁਸੀਂ ਪੰਜਾਬ ਦੇ ਲੋਕਾਂ ਦੇ ਦਿਲ ਜਿੱਤ ਸਕਦੇ ਹੋ?
ਦੂਜੇ ਸੂਬਿਆਂ ਦੇ ਵਿੱਚ ਲੋਕ ਰੀਲਾਂ ਪਾਉਂਦੇ ਨੇ, ਵੀਡੀਓ ਬਣਾਉਂਦੇ ਨੇ ਘਰ ਵਾਲੀਆਂ ਨਾਲ, ਆਪਣੀਆਂ ਕੁੜੀਆਂ ਦੇ ਨਾਲ, ਆਪਣੇ ਮੁੰਡਿਆਂ ਦੇ ਨਾਲ, ਤੇ ਸਾਡੇ ਇੱਥੇ ਬੂਟੇ ਫੜੇ ਜਾਣ, ਉਹਨੂੰ ਇੱਕ ਇਦਾਂ ਪੇਸ਼ ਕਰਦੀ ਹੈ ਪੁਲਿਸ ਜਿਵੇਂ ਉਹਨੇ ਬਹੁਤ ਜ਼ਿਆਦਾ ਏ ਕੇ ਸੰਤਾਲੀ ਦੇ ਨਾਲ ਫੜਿਆ ਗਿਆ ਹੋਵੇ। ਮੋਦੀ ਸਾਹਿਬ, ਮੈਂ ਫੇਰ ਕਹਿਣਾ ਵਾ, ਇੱਕ ਚੁਹੱਤਰ ਸਾਲਾਂ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ। ਤੁਸੀਂ ਤਾਂ ਚਲੋ ਹੁਣ ਦੋ ਵਾਰੀ ਪ੍ਰਧਾਨ ਮੰਤਰੀ ਹੋ ਬਣੇ ਹੋ, ਪਰ ਤੁਸੀਂ ਤਾਂ ਪੰਜਾਬ ਦੇ ਨਾਲ ਇਨਸਾਫ ਕਰ ਦਿਓ। ਤੁਸੀਂ ਤਾਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ ਮੋਦੀ ਸਾਹਿਬ। ਐਮਪੀ ਦੇ ਜਦ ਕਿਸਾਨਾਂ ਨੇ ਵਿੱਤ ਮੰਤਰੀ ਨੂੰ ਮਿਲਿਆ ਵੀ ਐਨਡੀਸੀਪੀ ਐਕਟ ਦੇ ਵਿੱਚੋਂ ਡੋਡਿਆਂ ਨੂੰ ਬਾਹਰ ਕੱਢੋ, ਫਿਰ ਮੋਦੀ ਸਾਹਿਬ ਹੁਣ ਲੋਕ ਸਭਾ ਦੀਆਂ ਚੋਣਾਂ ਨੇ, ਤੁਸੀਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ। ਜੋ ਚੁਹੱਤਰ ਸਾਲਾਂ ਸੱਤਰ ਸਾਲਾਂ ਦੇ ਵਿੱਚ ਕਾਂਗਰਸ ਨਹੀਂ ਕਰ ਸਕੀ, ਇਹ ਤੁਸੀਂ ਹੁਣ ਕਰ ਸਕਦੇ ਹੋ। ਪੰਜਾਬ ਦੇ ਮਿਲੀਅਨ ਲੋਕਾਂ ਦੇ ਦਿਲਾਂ ਦੇ ਵਿੱਚ ਵੱਸ ਸਕਦੇ ਹੋ ਤੁਸੀਂ, ਕਿਉਂਕਿ ਇੱਕ ਡੋਡਿਆਂ ਦੇ ਲਾਗੂ ਹੋਣ ਨਾਲ, ਐਨਡੀਸੀਪੀ ਦੇ ਦੇ ਡੋਡਿਆਂ ਦੇ ਵਿੱਚੋਂ ਨਿਕਲਣ ਨਾਲ ਕਿੱਥੇ ਸਾਡੇ ਤਲਾਕਾਂ ਦੀ ਗਿਣਤੀ ਘਟੂਗੀ, ਕਿੱਥੇ ਸਾਡੇ ਕ੍ਰਾਈਮ ਘਟਣਗੇ, ਕਿੱਥੇ ਸਾਡੀਆਂ ਜੇਲ੍ਹਾਂ ਖਾਲੀ ਹੋਣਗੀਆਂ, ਜਿੱਥੇ ਸਾਡੇ ਲੁੱਟਾਂ ਖੋਹਾਂ ਘਟਣਗੀਆਂ, ਜਿੱਥੇ ਸਾਡੇ ਬੇਬੀ ਟਿਊਬ ਸੈਂਟਰਾਂ ਤੇ ਠੱਲ ਪਊਗੀ, ਜਿੱਥੇ ਸਾਡੇ ਅਸੀਂ ਕ੍ਰਾਈਮ ਪੇਸ਼ਾ ਤੋਂ ਇੱਕ ਕਾਨੂੰਨ ਦੀ ਧਾਰਾ ਦੇ ਵਿੱਚ ਆਵਾਂਗੇ। ਸਾਡੇ ਲਈ ਤਾਂ ਇੱਕ ਉਹ ਕੰਮ ਹੋ ਜਾਊਗਾ ਜਿਹੜਾ ਕਿ ਹੁਣ ਅਸੀਂ ਲਗਭਗ ਚਾਲੀ ਸਾਲਾਂ ਤੋਂ ਅਸੀਂ ਇੱਕ ਅਪਰਾਧੀਆਂ ਦੀ ਸ਼੍ਰੇਣੀ ਦੇ ਵਿੱਚ ਆਉਨੇ ਆ। ਪਾਈਆ ਡੋਡੇ ਭੁੱਕੀ ਰੱਖਣ ਤੇ ਸਾਡੇ ਤੇ ਪਰਚਾ ਹੋ ਜਾਂਦਾ, ਬਾਹਰਲੇ ਸੂਬਿਆਂ ਦੇ ਵਿੱਚ ਲੋਕ ਰੀਲਾਂ ਬਣਾ ਰਹੇ ਨੇ ਮੋਦੀ ਸਾਹਿਬ। ਇਹਦੇ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਪੰਜਾਬ ਦੇ ਲੋਕ ਤੁਹਾਡੇ ਵੱਲ ਹੀ ਝਾਕ ਰਹੇ ਨੇ ਵੀ ਤੁਸੀਂ ਕਾਂਗਰਸ ਦੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਸੁਧਾਰੋਗੇ। ਜੋ ਚੁਹੱਤਰ ਸਾਲਾਂ ਦੇ ਵਿੱਚ ਕੋਈ ਕੇਂਦਰ ਦੀ ਸਰਕਾਰ ਪੰਜਾਬੀਆਂ ਦੇ ਦਿਲ ਨਹੀਂ ਜਿੱਤ ਸਕਦੀ, ਇਸ ਨਾਲ ਤੁਸੀਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ। ਤੇ ਕਰਕੇ ਅਸੀਂ ਵੀ ਤੁਹਾਡੇ ਨਾਲ ਖੜਾਂਗੇ ਮੋਦੀ ਸਾਹਿਬ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ, ਆਪਣੀ ਕੇਂਦਰੀ ਟੀਮ ਨੂੰ ਭੇਜੋ ਤੇ ਐਨਡੀਸੀ ਐਕਟ ਦੇ ਵਿੱਚ ਡੋਡਿਆਂ ਨੂੰ ਬਾਹਰ ਕੱਢੋ ਤੇ ਦੇਖਿਓ ਸਹੀ ਪੰਜਾਬ ਦਾ ਕੱਲਾ ਕੱਲਾ ਜਿਹੜਾ ਹਰੇਕ ਪਿੰਡ ਦੇ ਵਿੱਚ ਪੰਜਾਹ ਸੌ ਵੋਟ ਬੈਂਕ ਤੁਹਾਡੀ ਪੱਕੀ ਆ। ਨਾਲੇ ਸਾਡਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੋਊਗਾ, ਫਿਰ ਅਸੀਂ ਮੰਨਾਂਗੇ ਵੀ ਜਿਹੜਾ ਸੱਤਰ ਸਾਲ ਕਾਂਗਰਸ ਨੇ ਸਾਡੇ ਨਾਲ ਹੁਣ ਤੱਕ ਪੰਜਾਬ ਨਾਲ ਧੱਕਾ ਕੀਤਾ, ਇੱਕ ਮੋਦੀ ਆ ਜਿਹਨੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਸੁਣਿਆ ਵਾ ਤੇ ਆਵਾਜ਼ ਨੂੰ ਸੁਣ ਕੇ ਉਹ ਫੈਸਲਾ ਕੀਤਾ ਵਾ ਜਿਹੜਾ ਸੱਤਰ ਸਾਲਾਂ ਦੇ ਵਿੱਚ ਸਰਕਾਰਾਂ ਨਹੀਂ ਕਰ ਸਕੀਆਂ। ਇਹਦੇ ਕਰਕੇ ਮੋਦੀ ਸਾਹਿਬ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਪੰਜਾਬ ਵੱਲ ਧਿਆਨ ਦਿਓ, ਸਾਨੂੰ ਅਪਰਾਧੀਆਂ ਦੀ ਸ਼੍ਰੇਣੀ ਦੇ ਵਿੱਚੋਂ ਕੱਢੋ, ਸਾਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਲੈ ਕੇ ਆਓ। ਅਸੀਂ ਵੀ ਇਸ ਦੇਸ਼ ਦਾ ਹਿੱਸਾ ਵਾਂ, ਅਸੀਂ ਕੋਈ ਪਾਕਿਸਤਾਨ ਦਾ ਹਿੱਸਾ ਨਹੀਂ ਮੋਦੀ ਸਾਹਿਬ।